ਸਵਾਗਤ ਹੈ ਤੁਹਾਡਾ Deep Cheema ਟੀਵੀ ਇਕੱਤੀ ਪੇਜ ਦੇ ਉੱਪਰ। ਅੱਜ ਤੁਹਾਨੂੰ ਦੇਖਣ ਨੂੰ ਮਿਲੂਗਾ ਸਾਡੇ ਚੈਨਲ ਦੇ ਉੱਪਰ ਪੀਡੀਐਫਏ ਹਰਿਆਣਾ ਪਿਹੋਵਾ, ਭੇਵਾ ਵੀ ਕਹਿੰਦੇ ਆਪਾਂ, ਉਹਦਾ ਮੇਲਾ। ਪਹਿਲੇ ਦਿਨ ਦੇ ਮੁਕਾਬਲੇ ਸ਼ੁਰੂ ਹੋਣ ਜਾ ਰਹੀ ਹੈ ਥੋੜੇ ਟਾਈਮ 'ਚ ਹੀ। ਹਰ ਤਰ੍ਹਾਂ ਦੀਆਂ ਐਕਟੀਵਿਟੀਆਂ ਤੁਹਾਨੂੰ ਇੱਥੋਂ ਮੇਲੇ ਦੀਆਂ ਸਾਡੇ ਚੈਨਲ ਤੋਂ ਸਾਡੇ ਚੈਨਲ ਤੋਂ ਦੇਖਣ ਨੂੰ ਮਿਲਣਗੀਆਂ, ਸਾਰੇ ਮੁਕਾਬਲਿਆਂ ਦੀ ਜਾਣਕਾਰੀ। ਇੱਥੇ ਘੋੜਿਆਂ ਦੇ ਐਚ ਐਫ ਦੇ ਘੋੜਿਆਂ ਦੇ ਐਚ ਐਫ ਦੇ ਤੇ ਮੱਝਾਂ ਦੇ ਵੀ ਮੁਕਾਬਲੇ ਨੇ ਤੁਹਾਨੂੰ ਦੇਖਣ ਨੂੰ ਮਿਲਣਗੇ। ਐਚ ਐਫ ਦੇ ਬਿਊਟੀ ਮੁਕਾਬਲੇ ਬਹੁਤ ਹੀ ਸ਼ਾਨਦਾਰ ਗਾਵਾਂ ਇੱਥੇ ਆਈਆਂ ਹੋਈਆਂ ਨੇ। ਇਹ ਡਰਾਈ ਹੈ, ਬਿਊਟੀ ਦੇ ਵਿੱਚ ਆਈ ਹੋਈ ਹੈ। ਕੱਦ ਕਾਠ ਦੀ ਦੇਖੋ ਕਿੰਨੀ ਸੋਹਣੀ ਗਾਂ ਹੈ। ਤਿਆਰੀਆਂ ਚੱਲ ਰਹੀਆਂ ਨੇ ਪੂਰੇ ਜ਼ੋਰਾਂ ਤੇ, ਰਿੰਗ ਦੇ ਵਿੱਚ ਇਹ ਜਾਣਗੀਆਂ। ਇਹ ਬਿਊਟੀ ਮੁਕਾਬਲੇ ਵਾਲੇ ਜਾਨਵਰ ਨੇ ਸਾਰੇ, ਖੀਰਿਆਂ ਦੇ ਵਿੱਚ ਜਾਂ ਦੰਦਾਂ ਦੇ ਵਿੱਚ। ਦੇਖੋ ਕਿੰਨੀ ਲੰਬੀ ਗਾਂ। ਰਿੰਗ ਸ਼ੁਰੂ ਹੋਣ ਵਾਲੇ ਨੇ, ਬਸ ਥੋੜੇ ਟਾਈਮ ਦੇ ਵਿੱਚ ਮੁੱਖ ਮਹਿਮਾਨ ਨੇ ਜਿਹੜੇ ਪਹੁੰਚ ਕੇ ਰਿੰਗ ਸ਼ੁਰੂ ਕਰਵਾਉਣਗੇ। ਪੀਡੀਐਫਏ ਭੇਵਾ ਕੁਆਲਿਟੀ ਚੈੱਕ ਕਰੋ, ਕੁਆਲਿਟੀ। ਬਿਊਟੀ ਪਾਰਲਰ ਚੱਲ ਰਿਹਾ ਹੈ, ਸਰਫਾਂ ਵੱਜ ਰਹੀਆਂ ਨੇ। ਦਿਖਾਵਾਂਗੇ ਤੁਹਾਨੂੰ A to Z beauty ਦੇ ਵਿੱਚ ਕਿਹੜੀ ਬਾਜੀ ਮਾਰਦੀ ਹੈ, ਕਿੰਨੀ ਸੋਹਣੀ ਗਾਂ।
ਅੱਜ ਤੁਹਾਨੂੰ ਆਪਣੀ ਕਿਸੇ ਵੀਡੀਓ ਜਾਂ ਲਾਈਵ ਦੇ ਵਿੱਚ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਵੈਸੇ ਜਿਵੇਂ ਪੰਜਾਬ ਦੇ ਵਿੱਚ ਮੇਲੇ ਹੋਏ ਨੇ, ਉੱਥੇ ਤੁਹਾਨੂੰ ਸੀਮਨ ਹੀ ਇਹਨਾਂ ਦਾ ਪ੍ਰੋਵਾਈਡ ਹੁੰਦਾ ਹੈ ਜਾਂ ਬੁੱਲਾਂ ਦੀਆਂ ਫੋਟੋਆਂ। ਅੱਜ ਲక్ష్ਮੀ ਡੇਅਰੀ ਫਾਰਮ ਦੇ ਜਿਹੜੇ ਬੁੱਲ ਨੇ, ਜਿਨ੍ਹਾਂ ਦਾ ਸੀਮਨ ਆਪਾਂ ਯੂਜ਼ ਕਰਦੇ ਹਾਂ, ਉਹ ਵੀ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ।
Five nine Scorpio H R ਗਿਆਰਾਂ ਬਲੈਕ ਕਲਰ ਦੀ ਜੀ। ਕੀਆ Sonet P B ਦਸ ਬਹੱਤਰ ਛੱਬੀ, seven two two six Kia Sonet black colour ਦੀ ਜੀ।
P D F A ਭੇਵਾ ਮੁਕਾਬਲਿਆਂ ਦੇ ਵਿੱਚ ਰਿੰਗ ਸ਼ੁਰੂ ਹੋਣ ਵਾਲੇ ਨੇ।
ਆਈ ਟਵੰਟੀ H R ਇਕਤਾਲੀ ਇਕਤਾਲੀ ਜ਼ੀਰੋ ਚਾਰ, ਰਿੰਗ ਤੋਂ ਬਾਹਰ ਲਾ ਜਾਓ।
ਸਾਡਾ channel Deep Cheema P P ਇਕੱਤੀ ਬਾਈ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਜਦੋਂ ਵੀ ਕੋਈ ਅਹਿਮ ਜੀ ਵੀਡੀਓ ਹੁੰਦੀ ਹੈ ਜਾਂ ਕੋਈ ਫੈਸਲੇ ਹੁੰਦੇ ਨੇ ਜਾਂ ਕੋਈ ਸੋਹਣੀ ਚੀਜ਼ ਦੇਖਣ ਯੋਗ ਹੁੰਦੀ ਹੈ, ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਕ੍ਰੇਟਾ ਕਾਲੇ ਰੰਗ ਦੀ H R ਜ਼ੀਰੋ ਪੰਜ D Q ਸੈਂਤੀ ਉਣੰਜਾ, ਤਿੰਨ ਸੱਤ ਚਾਰ ਨੌਂ, ਇਹ ਬਾਹਰ ਕਰ ਲਓ ਜੀ।
ਜਰਸੀ ਦੇ ਵੀ ਮੁਕਾਬਲੇ ਨੇ ਇੱਥੇ, ਜਰਸੀ ਐਚ ਐਫ ਆ ਛੋਟੇ ਬੱਚੇ ਆ ਗਏ ਖੀਰੀਆਂ ਦੇ ਮੁਕਾਬਲੇ ਵਾਲੇ।
ਇੱਕ ਈ ਰਿਕਸ਼ਾ ਖੜੀ ਹੈ ਜੀ ਐਚ ਆਰ ਪੈਂਹਠ ਪੰਤਾਲੀ ਅੱਸੀ, ਨੀਲੇ ਰੰਗ ਦੀ ਈ ਰਿਕਸ਼ਾ, ਇਹ ਬਾਹਰ ਕਰ ਲੈ ਵੀਰ। ਆਈ ਟਵੰਟੀ ਐਚ ਆਰ ਜ਼ੀਰੋ ਪੰਜ A F zero ਨੌ ਤਿੰਨ ਸੱਤ, ਜ਼ੀਰੋ ਨੌ ਛੇ ਤਿੰਨ।
ਇਹਨੇ ਮੁਕਾਬਲੇ ਦੇ ਵਿੱਚ ਅੱਜ
ਬਰੀਜਾ ਖੜੀ ਹੈ ਪੀ ਬੀ ਛੱਤੀ ਗਿਆਰਾਂ ਨੰਬਰ, ਬਰੀਜਾ ਪੀ ਬੀ ਛੱਤੀ ਗਿਆਰਾਂ ਨੰਬਰ ਜੀ। ਟੇਪ ਪੈਂਟ ਤੋਂ ਬਲਜੀਤ ਘੋੜਾ ਦੇ ਅੰਦਰ ਆ ਜਾਓ ਜੀ। ਬਲਜੀਤ ਸਿੰਘ ਦੇਵ ਟੈਂਟ ਤੋਂ।
ਇਹ ਪਹਿਲਾ ਰਿੰਗ ਹੈ ਮਿਲਕਿੰਗ ਰਿੰਗ। ਇੱਥੇ ਜਿਹੜੀ ਗਾਵਾਂ ਦੀ ਮਿਲਕਿੰਗ ਹੈ ਜਰਸੀ ਐਚ ਐਫ ਦੀ ਇੱਥੇ ਹੋਈ ਹੈ ਸਵੇਰੇ। ਸ਼ਾਮ ਵਾਲੀ ਮਿਲਕਿੰਗ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਅੱਜ ਪਹਿਲੀ ਮਿਲਕਿੰਗ ਸੀ। ਆ ਦੇਖੋ, ਇੱਥੇ ਇਹਨਾਂ ਨੇ ਮਸ਼ੀਨਾਂ ਲਾਈਆਂ ਹੋਈਆਂ ਨੇ ਰਿੰਗ ਦੇ ਵਿੱਚ, ਸਾਰਿਆਂ ਦੇ ਸਾਹਮਣੇ ਚੁਆਈ ਹੋਈ ਹੈ। ਪੂਰੇ ਰਿੰਗ ਦੇ ਆਲੇ ਦੁਆਲੇ ਆਹ ਪਾਈਪ ਘੁਮਾ ਕੇ ਤੁਸੀਂ ਦੇਖ ਸਕਦੇ ਹੋ। ਇੱਥੇ ਹੀ ਮਸ਼ੀਨਾਂ ਲੱਗੀਆਂ ਸੀ, ਮਿਲਕਿੰਗ ਇੱਥੇ ਬਿਲਕੁਲ ਸਾਹਮਣੇ ਹੋਈ ਹੈ।
ਫਾਰਮਰ ਵੀਰ ਧਿਆਨ ਦਿਓ ਜੀ, ਪੀ ਬੀ ਪੱਚੀ ਉਣੰਜਾ ਤਿਰਾਸੀ ਕੀਆ ਸੋਨੇਟ ਰਿੰਗ ਤੋਂ ਬਾਹਰ ਕਰ ਲਓ ਜੀ। ਇੱਕ ਸਕਾਰਪੀਓ ਖੜੀ ਹੈ ਜੀ ਐਚ ਆਰ ਗਿਆਰਾਂ ਪੰਜ ਨੌ ਤਿੰਨ ਸੱਤ
ਇਧਰ ਆਪਾਂ ਮੋਟੀ ਮੋਟੀ ਨਿਗਾਹ ਤੁਹਾਡੀ ਆਪਾਂ ਸਟਾਲਾਂ ਦੀ ਹੋਣਾ।
ਕਾਲੇ ਰੰਗ ਦੀ ਜੀ।
ਮਾਤੂ ਰਾਮ ਕੀ ਮਸ਼ਹੂਰ ਜਲੇਬੀ।
ਕੀਆ ਸੋਨੇਟ ਪੀ ਬੀ ਤਿੰਨ ਬਹੱਤਰ ਛੱਬੀ, ਇਹ ਬਾਹਰ ਕਰ ਲਓ ਜੀ ਰਿੰਗ ਤੋਂ।
ਆ ਤੁਹਾਨੂੰ ਜਲੇਬੀ ਦਾ ਸਾਈਜ਼ ਦਿਖਾਉਣੇ ਆ ਵੀਰੇ ਆਪਾਂ। ਤਾਊ ਬਲਜੀਤ ਕੀ ਜਲੇਬੀ, ਸਾਈਜ਼ ਚੈੱਕ ਕਰੋ ਤੁਸੀਂ ਜਲੇਬੀ ਦਾ ਲਾਈਵ ਦੇ ਵਿੱਚ। ਹੋਰ ਜੀ ਕੀ ਹਾਲ ਹੈ ਜੀ? ਇਹ ਹੈਗੀਆਂ ਤਾਊ ਦੀਆਂ ਜਲੇਬੀਆਂ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਸਾਈਜ਼ ਦੇਸੀ ਘਿਓ ਜੀ ਬਣਾਉਣਾ ਤੁਸੀਂ। ਹੂੰ ਇੱਕ ਪੀਸ ਢਾਈ ਸੌ ਗ੍ਰਾਮ ਦਾ, ਇੱਕ ਕਿਲੋ ਚ ਚਾਰ ਹੀ ਚੜਦੀਆਂ ਨੇ। ਠੀਕ ਹੈ ਜੀ।
ਹੂੰ ਆਹ ਤੁਸੀਂ ਦੇਖ ਲਓ, ਆਹ ਦੇਖੋ ਚਾਰ ਨੇ ਇਹ ਵੀਰੇ, ਬੜੀਆਂ ਤੋਲ ਕੇ ਬਣਾਈਆਂ ਨੇ। ਚਾਰ ਜਲੇਬੀਆਂ ਦਾ ਬਾਈ ਇੱਕ ਕਿਲੋ ਤੋਂ ਵੀ weight ਵੱਧ ਗਿਆ। ਤੇ ਰੇਟ ਕੀ ਹੈ ਜੀ ਇਹਨਾਂ ਦਾ? ਤਿੰਨ ਸੌ ਵੀਹ ਰੁਪਏ ਕਿਲੋ ਦੇਸੀ ਘਿਓ। ਠੀਕ ਹੈ ਜੀ। ਇੱਥੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਨੇ ਸਟਾਲਾਂ ਬਾਈ ਆਰਗੈਨਿਕ ਘਲਾੜ ਵਾਲੇ। ਅਸੀਂ ਕਿਹਾ ਭੈਣ ਹਰਜੀਤ ਕੌਰ। ਸਟਾਲਾਂ ਦੀ ਹਜੇ ਤਿਆਰੀ ਹੋ ਰਹੀ ਹੈ। ਮੋਟੀ ਮੋਟੀ ਝਾਤ ਆਪਾਂ ਜਿਹੜੇ ਵੀਰ ਆਪਣੇ ਨਾਲ ਜੁੜੇ ਨੇ ਤੁਹਾਨੂੰ ਮਰਵਾਉਣੇ ਆ ਮੇਲੇ ਦੀਆਂ ਤਿਆਰੀਆਂ ਤੇ। ਪੀਡੀਐਫਏ ਹਰਿਆਣਾ ਡੈਰੀ ਔਰ ਕ੍ਰਿਸ਼ੀ ਪ੍ਰਦਰਸ਼ਨੀ। ਅੱਜ ਜਿਹੜੇ ਵੀਰੇ ਡੈਰੀ ਪ੍ਰੋਡਕਟ ਨੇਗੇ, ਮੰਨ ਕੇ ਚਲੋ ਜਿਹੜੇ ਸਕੰਜੇ ਨੇ ਪਸ਼ੂਆਂ ਵਾਲੇ ਜਾਂ ਖੁਰਲੀਆਂ ਨੇ, ਅਲਮੀਨੀਅਮ ਦੀਆਂ, ਹੋਰ ਕਾਫੀ ਕੁਝ ਪ੍ਰੋਡਕਟ ਹੈ, ਆਪਾਂ ਉਹਨਾਂ ਬਾਰੇ ਵੀ ਉਹ ਹਜੇ ਸਟਾਲ ਤਿਆਰ ਹੋ ਰਹੀ ਸੀ, ਉਹਨਾਂ ਬਾਰੇ ਵੀ ਤੁਹਾਨੂੰ ਆਪਾਂ ਜਾਣਕਾਰੀ ਪੂਰੀ ਡਿਟੇਲ ਚ ਰੇਟਾਂ ਨਾਲ ਦੇਵਾਂਗੇ। ਕੋਸ਼ਿਸ਼ ਆਪਾਂ ਇਹ ਕਰਾਂਗੇ ਵੀ ਜਿਹੜੇ ਵੀ ਪ੍ਰੋਡਕਟ ਦੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਉਹ ਰੇਟ ਨਾਲ ਦੇਵਾਂਗੇ, ਕਿਉਂਕਿ ਰੇਟ ਤੋਂ ਬਿਨਾਂ ਤਾਂ ਫਿਰ ਜਾਣਕਾਰੀ ਅਧੂਰੀ ਜਿਹੀ ਹੋ ਜਾਂਦੀ ਆ। ਆਹ ਦੇਖੋ ਜਿਵੇਂ ਛੋਟੇ ਪੱਖੇ ਨੇ, ਦੁੱਧ ਵਾਲੀਆਂ ਮਸ਼ੀਨਾਂ ਹੋ ਗਈਆਂ। ਜਿੰਨੇ ਪ੍ਰੋਡਕਟਾਂ ਦੀ ਤੁਹਾਨੂੰ ਤੁਹਾਡੇ ਭਰਾ ਦੇ ਚੈਨਲ ਤੇ ਜਾਣਕਾਰੀ ਮਿਲੂਗੀ, ਡਿਟੇਲ 'ਚ ਵਧੀਆ ਜਾਣਕਾਰੀ ਮਿਲੂਗੀ। ਆਪਾਂ ਜਿਹੜੇ ਆਪਣੇ ਨਾਲ ਦਰਸ਼ਕ ਜੁੜੇ ਨੇ, ਟਾਈਮ ਖਰਾਬ ਨਹੀਂ ਕਿਸੇ ਦਾ ਵੀ ਕਰਾਉਣਾ। ਜਦੋਂ ਆਪਾਂ ਜਾਣਕਾਰੀ ਦੇਵਾਂਗੇ ਵਧੀਆ ਤੁਹਾਨੂੰ ਡਿਟੇਲ ਦੇ ਵਿੱਚ ਨਾ। ਇੱਕ ਇੱਥੇ ਵਧੀਆ ਪ੍ਰਦਰਸ਼ਨੀ ਲੱਗੀ ਹੋਈ ਹੈ, ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਹਾਂ, ਜਿਵੇਂ ਪਸ਼ੂਆਂ 'ਚ ਕੰਮ ਆਉਣ ਵਾਲੀ, ਜਿਵੇਂ ਚਾਹੇ ਐਸੈਸਰੀ ਕਹਿ ਲਓ, ਜਿਵੇਂ ਸਕੰਜੇ ਵਗੈਰਾ ਨੇ। ਆਹ ਮਿਲਕ ਮਸ਼ੀਨ, ਮਿਲਕ ਵੈਲ, ਇਹ ਮਿਲਕ ਵੈਲ ਦੀ ਸਟਾਲ ਲੱਗੀ ਹੋਈ ਹੈ। ਤੁਸੀਂ ਮਿਲਕ ਵੈਲ ਤੋਂ ਲਾਈਵ ਚੱਲਦਾ ਜੀ ਆਪਣਾ ਸੈਟਅਪ ਬਹੁਤ ਸ਼ਾਨਦਾਰ ਸਜਾਇਆ ਹੋਇਆ ਇੱਥੇ ਵੀਰ ਉਹਨਾਂ ਨੇ। ਪੀਡੀਐਫਏ ਹਰਿਆਣਾ। ਆ ਗਈ ਤਾਰਾ ਫੀਡ ਦੀ ਜੀ। ਇਹਨਾਂ ਦਾ ਜਿਹੜਾ ਇੱਥੇ ਸਾਨੂੰ ਲਾਈਵ ਦੇ ਵਿੱਚ ਰੋਡ ਦੇ ਜਦੋਂ ਅਸੀਂ ਆਉਂਦੇ ਸਭ ਤੋਂ ਵੱਧ ਸਾਨੂੰ ਬੈਨਰ ਤਾਰਾ ਫੀਡ ਦੇ ਮਿਲੇ ਨੇ। ਆਪਾਂ ਉਸ ਚੀਜ਼ ਤੇ ਅੱਜ ਮੋਟੀ ਜਿਹੀ ਝਾਤ ਮਾਰਾਂਗੇ।
सबसे पहले हम हो जाएगा।
ਕੁਆਲਿਟੀ ਦੀ ਮਾੜੀ ਮੋਟੀ ਪ੍ਰੋਬਲਮ ਇੱਥੇ ਆ ਜਾਂਦੀ ਹੈ। ਪਹਿਲੇ ਦਿਨ ਨਾ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਹੁੰਦਾ ਵੀਰੇ, ਪਹਿਲੇ ਦਿਨ ਜਿਹੜਾ ਇਕੱਠ ਉਹ ਜ਼ਿਆਦਾ ਦੇਖਣ ਨੂੰ ਮਿਲਦਾ ਆਪਾਂ ਨੂੰ। ਸੋ
ਬੱਚਿਆਂ ਦੀ ਜਾਣਕਾਰੀ ਦੇਣੀ ਹੈ ਵੀਡੀਓ ਬਣਾ।
ਆਹ ਸੰਜਨ ਫੀਡ ਵਾਲਿਆਂ ਦੀ ਲੱਗੀ ਹੋਈ ਹੈ, ਸੰਜਨ ਫੀਡ ਦਾ ਲੱਗਿਆ ਹੋਇਆ ਇਹ।
ਬੜੀ ਦਿੱਕਤਾਂ ਆਉਂਦੀਆਂ ਹੁੰਦੀਆਂ, ਪਰ ਜਦੋਂ ਤੋਂ ਅਸੀਂ ਸੰਜੇ ਸਟਾਰਟ ਕੀਤੀ ਹੈ, ਸੱਠ ਪੈਂਹਠ ਲੀਟਰ ਤੱਕ ਸਾਡੇ ਕੋਲ ਗਾਵਾਂ ਦੁੱਧ ਦਿੰਦੀਆਂ ਨੇ।
ਆਹ ਸੰਜਨ ਫੀਡ ਦੇ ਰਿਜ਼ਲਟ ਬਾਈ ਆਹ ਬੱਚਿਆਂ ਦੇ ਦਿੱਤੇ ਹੋਏ ਨੇ।
ਅਸੀਂ ਕਦੀ ਕੋਈ ਐਕਸਟਰਾ ਬਾਈਪਾਸ ਕਰਾਇਆ ਜਾਂ ਕੋਈ ਕਿਸੇ ਦੀ ਲੋੜ ਨਹੀਂ ਪਈ, ਨਾ ਕਦੀ ਗਾਵਾਂ ਦਾ ਬੀਸੀਆਰ ਡਾਊਨ ਹੋਇਆ, ਨਾ ਕੋਈ ਫੀਡ ਫੀਡ ਦੀ ਸਮੱਸਿਆ ਆਈ। ਇਹ ਟੀਮ ਕਾਫੀ ਸਪੋਰਟਿਵ ਹੈ ਇੱਥੋਂ ਦੀ ਸੰਜੇ ਦੀ ਤੇ ਫਾਰਮਰ ਲਈ ਬਹੁਤ ਵਧੀਆ ਹੈ।
ਇਹ ਸੰਜਨ ਦੀ ਵੀ ਸਟਾਰਟਰ ਹੈ।
ਤੇ ਮੈਂ ਤਾਂ ਸਾਰੇ ਫਾਰਮਰਾਂ ਨੂੰ ਕਹਾਂਗਾ ਕਿ ਤੁਸੀਂ ਸੰਜੇ ਨੂੰ ਇੱਕ ਵਾਰ ਜ਼ਰੂਰ ਯੂਜ਼ ਕਰੋ ਤੇ ਆਪਣਾ ਬਿਜ਼ਨਸ ਅੱਗੇ ਵਧਾਓ। ਸਤਿ ਸ਼੍ਰੀ ਅਕਾਲ।
ਇਹ ਜਿਹੜੇ ਸੰਜਨ ਫੀਡ ਤੇ ਬੱਚੇ ਪਲ ਰਹੇ ਨੇ, ਉਹਨਾਂ ਦਾ ਇਹਨਾਂ ਨੇ ਸੈਟਅਪ ਇੱਥੇ ਬਾਈ ਉਹਨਾਂ ਨੇ ਆਪਦੀ ਸਟਾਲ ਲਾਈ ਹੋਈ ਹੈ। ਇਹਨਾਂ ਦੀ ਡਿਟੇਲ ਆਪਾਂ ਵੀਡੀਓ 'ਚ ਲੈ ਕੇ ਦੇਵਾਂਗੇ ਤੁਹਾਨੂੰ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰਾਂ ਨੂੰ। ਮੈਂ ਮਲਕੀਤ ਸਿੰਘ, ਪਿੰਡ ਮਾਨਾ ਤੇ ਜ਼ਿਲ੍ਹਾ ਕੁਰੂਕਸ਼ੇਤਰ ਭੇੜ ਤੋਂ, ਤੇ ਮੈਂ ਤਾਂ ਇਸ ਟਾਈਮ
ਇੱਧਰ ਤੁਹਾਨੂੰ ਦੇਖਣ ਨੂੰ ਮਿਲੂਗੀ ਮੈਸੀ ਟਰੈਕਟਰ। ਸਟਾਲਾਂ ਹਜੇ ਕਾਫੀ ਲੱਗਣ ਕਣੀਓ ਪਈਆਂ ਨੇ, ਕਿਉਂਕਿ ਹਜੇ ਸਵੇਰ ਸ਼ੁਰੂਆਤ ਹੀ ਹੈ। ਇੱਧਰ ਤੁਹਾਨੂੰ ਮਿਲੂਗਾ ਦੇਖਣ ਨੂੰ ਮੈਸੀ ਟਰੈਕਟਰ ਦੀ ਸਟਾਲ ਵੀ ਲੱਗੀ ਹੋਈ ਹੈ। ਆਪਾਂ ਉਧਰ ਲੈ ਕੇ ਚੱਲਦੇ ਹਾਂ ਤੁਹਾਨੂੰ, ਜਿਹੜੀ ਤੁਹਾਨੂੰ ਆਪਾਂ ਦੱਸਿਆ ਸੀ ਵੀ ਕੱਲੀ ਕੱਲੀ ਜਿਹੜੀ ਫਾਰਮ 'ਚ ਕੰਮ ਆਉਣ ਵਾਲੀ ਜੋ ਵੀ ਅਸੈਸਰੀ ਹੈ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਇਹ ਮੈਸੀ ਫਰਗਿਊਸ਼ਨ ਦੀ ਸਟਾਲ ਲੱਗੀ ਹੋਈ ਹੈ ਜੀ। ਹਜੇ ਸਾਜੀ ਰਿਹਾ ਪ੍ਰੋਗਰਾਮ। ਪੂਰੇ ਦਿਨ ਦਾ ਮਾਹੌਲ ਆਨੰਦ ਲੈਣ ਵਾਸਤੇ ਤੁਸੀਂ ਪੇਵਾ ਮੇਲੇ ਦਾ P D F A ਦਾ ਸਾਡੇ ਨਾਲ ਤੁਸੀਂ ਜੁੜੇ ਰਹੋ।
ਹੈਲੋ।
ਆ ਜਿਹੜੀ ਆਪਾਂ ਤੁਹਾਡੇ ਨਾਲ ਗੱਲ ਕਰਦੇ ਸੀ ਨਾ, ਜਿਵੇਂ ਪਸ਼ੂਆਂ ਦੇ ਕੇਜ ਆ ਗਏ, ਛੋਟੇ ਬੱਚਿਆਂ ਦੇ ਕੇਜ ਆ ਗਏ, ਛੋਟੇ ਬੱਚਿਆਂ ਦੇ ਕੇਜ ਆ ਗਏ, ਉਹ ਆਪਾਂ ਜਿਹੜੇ ਉਹ ਗੋਹਾ ਸਾਫ਼ ਕਰਨ ਵਾਸਤੇ ਉਹ ਹੁੰਦੇ ਨੇ ਵੱਡੇ ਵਾਈਪਰ ਜੇ, ਉਹ ਚੀਜ਼ਾਂ ਆ ਗਈਆਂ, ਸਕੰਜੇ ਆ ਗਏ, ਗੋਹੇ ਵਾਲੀਆਂ ਰੇਹੜੀਆਂ ਆ ਗਈਆਂ। ਇਹਨਾਂ ਚੀਜ਼ ਇਹਨਾਂ ਚੀਜ਼ਾਂ ਦੀ ਜਾਣਕਾਰੀ ਨਾ ਆਪਾਂ ਤੁਹਾਨੂੰ ਡਿਟੇਲ 'ਚ ਦੇਵਾਂਗੇ ਵੀਰੇ, ਭਾਵੇਂ ਲਾਈਵ 'ਚ ਦੇਈਏ, ਇਸ ਤੋਂ ਬਾਅਦ ਸਪੈਸ਼ਲ ਲਾਈਵ ਜਾਂ ਸਪੈਸ਼ਲ ਵੀਡੀਓ ਆਪਾਂ ਬਣਾਵਾਂਗੇ। ਆਹ ਵੱਡੇ ਸਕੰਜੇ ਆ ਗਏ।
ਨਹੀਂ ਨਹੀਂ ਰੰਗ ਮਾਰ ਦਿਆਂਗੇ। ਉਹ ਨਹੀਂ ਯਾਰ, ਜੀ ਐਨ ਬਾਘਾ ਪੁਰਾਣਾ ਜੀ।
ਇਹਦੀ ਇਹਦੀ ਇਹ ਕਿਹੜੀ ਕੰਪਨੀ ਦਾ ਵੀਰੇ? ਕਿਹੜਾ? ਜੀ ਐਨ ਜੀ ਐਨ ਵਾਲਾ ਦਾ ਆਪਾਂ ਜੀ ਡਿਟੇਲ ਦੇ ਵਿੱਚ ਬਾਈ ਹੁਣ ਲਾਈਵ ਦੇ ਵਿੱਚ ਆਪਾਂ ਤੁਹਾਨੂੰ ਸਿਰਫ ਦਿਖਾ ਸਕਦੇ ਹਾਂ, ਬਾਈ ਹੋਰਾਂ ਤੋਂ ਡਿਟੇਲ 'ਚ ਜਾਣਕਾਰੀ ਆਪਾਂ ਇੱਕ ਵੀਡੀਓ 'ਚ ਲਵਾਂਗੇ।
ਓਕੇ ਜੀ।
ਆਹ ਦੇਖੋ ਸਕੰਜੇ ਨੇ, ਬਹੁਤ ਹੀ ਸ਼ਾਨਦਾਰ ਚੀਜ਼ਾਂ ਇਹਨਾਂ ਨੇ ਬਣਾਈਆਂ ਹੋਈਆਂ ਨੇ। ਆਹ ਦੇਖੋ ਜਿਹੜਾ ਵੱਡਾ ਹੁੰਦਾ ਹੈ ਟਰੈਕਟਰ ਪਿੱਛੇ ਪੈਂਦਾ ਹੈ।
ਪੱਖੇ ਹੋ ਗਏ, ਆਹ ਰੇਹੜੀਆਂ ਹੋ ਗਈਆਂ ਗੋਹੇ ਵਾਸਤੇ ਮੰਨ ਲਓ ਭਾਵੇਂ ਅਚਾਰ ਵਾਸਤੇ, ਫੋਲਡਿੰਗ ਵਾਲੇ ਸਕੰਜੇ ਹੋ ਗਏ, ਆਹ ਖੁਰਲੀਆਂ ਹੋ ਗਈਆਂ ਜੀ ਪਾਣੀ ਵਾਲੀਆਂ, ਤੇ ਪਾਣੀ ਨੂੰ ਵਰਤ ਲਓ ਹਨਾ। ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਡਿਟੇਲ ਵਿਦ ਰੇਟ, ਆਪਾਂ ਰੇਟ ਨਾਲ ਦੇਵਾਂਗੇ। G N dairy projects. Quality ਵੀਰ ਬਣ ਕੇ ਮਾੜੀ ਕਮੈਂਟ ਕਰ ਦਿਆ ਕਰੋ, ਥੋੜਾ ਥੋੜਾ ਤਾਂ ਤੁਹਾਨੂੰ ਐਡਜਸਟਮੈਂਟ ਕਰਨੀ ਪਊ, ਕਿਉਂਕਿ ਇੱਥੇ ਤੁਹਾਨੂੰ ਦੱਸਿਆ ਜੀ ਭੀੜ ਦੇ ਕਾਰਨ ਹੈ ਜਿਹੜਾ ਪਹਿਲੇ ਦੂਜੇ ਦਿਨ ਨੈਟਵਰਕ ਰੋੜਦਾ, ਉਸ ਤੋਂ ਬਾਅਦ ਫਿਰ ਪਹਿਲੇ ਦਿਨ ਜ਼ਿਆਦਾ ਹਰੇਕ ਮੇਲੇ ਦੇ ਵਿੱਚ ਹੀ ਦੇਖਿਆ ਰਸ਼ ਹੁੰਦਾ, ਕਿਉਂਕਿ ਛੋਟੇ ਬੱਚਿਆਂ ਦੇ ਮੁਕਾਬਲੇ ਹੁੰਦੇ ਨੇ। ਛੋਟੇ ਬੱਚੇ ਨੇ ਜਿਹੜੇ ਉਹ ਜ਼ਿਆਦਾ ਮਾਤਰਾ 'ਚ ਆਉਂਦੇ ਨੇ ਕਿਸੇ ਵੀ ਮੇਲੇ ਦੇ ਵਿੱਚ। ਆਹ ਚਾਰ ਵਾਲਾ ਆ ਗਿਆ, ਇੱਧਰ ਵੀ ਜਿਹੜੇ ਪ੍ਰੋਡਕਟ ਨੇ ਵਿਸ਼ਵਕਰਮਾ, ਇਹ ਵਿਸ਼ਵਕਰਮਾ ਬਾਘਾ ਪੁਰਾਣਾ ਵਾਲਿਆਂ ਦੇ ਆ ਗਏ ਜੀ। ਇਹਦੀ ਵੀ ਆਪਾਂ ਤੁਹਾਨੂੰ ਜਿਹੜੀ ਡਿਟੇਲ ਹੈ ਸਾਰੀ ਬਾਈ ਹੋਰਾਂ ਤੋਂ, ਜਿਹੜੇ ਜਿਹੜੇ ਇਹਨਾਂ ਦੇ ਪ੍ਰੋਡਕਟ ਬਣਾਏ ਹੋਏ ਨੇ, ਆਪਾਂ ਤੁਹਾਨੂੰ ਡਿਟੇਲ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ। ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ। ਉਹਦਾ ਰਿੰਗ ਵੀ ਸਟਾਰਟ ਹੋ, ਇਹ ਵੱਡੇ ਸਕੰਜੇ ਆ ਗਏ ਵੀਰੇ। ਸਕੰਜਾ ਜਿਹੜਾ ਕੋਈ ਪਸ਼ੂ ਨੂੰ ਕਈ ਵਾਰੀ ਪ੍ਰੋਬਲਮ ਆਉਂਦੀ ਆ। ਝਾਰਨ ਆ ਗਿਆ ਤੂੜੀ ਵਾਲਾ, ਕੁਲਦੀਪ ਸਿੰਘ ਦੀਪਾ। ਇਹ ਪ੍ਰੋਡਕਟ ਨੇ ਜਿਹੜੇ ਇਹ ਵਿਸ਼ਵਕਰਮਾ ਡੈਰੀ ਪ੍ਰੋਡਕਟਸ, ਇਹ ਬਾਘੇ ਪੁਰਾਣੇ ਵਾਲੇ ਨੇ ਬਾਈ। ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਦੀ ਡਿਟੇਲ ਲੈ ਕੇ ਵੀਰ ਹੋਰਾਂ ਤੋਂ ਆਪਾਂ ਦੇਵਾਂਗੇ, ਇੱਕ ਵਾਰੀ ਤੁਸੀਂ ਲਾਈਵ ਦੇ ਵਿੱਚ ਦੇਖ ਸਕਦੇ ਹੋ। ਮੈਟ ਵੀ ਇੱਥੇ ਦੇ ਜਿਹੜੇ ਦੂਜੇ ਨੇ ਫਿਕਸ ਹੋਣ ਵਾਲੇ ਲੋਕਾਂ ਵਾਲੇ, ਉਹ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹਨਾਂ ਦਾ ਵੀ ਰੇਟ ਵਗੈਰਾ ਸਾਰਾ ਆਪਾਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਕਵਰ ਕਰਾਂਗੇ। ਇੱਧਰ ਮੇਨ ਐਂਟਰੀ ਦੇ ਉੱਤੇ ਸਭ ਤੋਂ ਪਹਿਲਾਂ ਜਿਹੜੀ ਸਟਾਲ ਲੱਗੀ ਹੋਈ ਹੈ ਡਿਊਜ਼ ਫਾਰ, ਡਿਊਜ਼ ਫਾਰ ਦੀ ਲੱਗੀ ਹੋਈ ਹੈ।
ਇੱਕ ਦੇ ਨਾਲ ਗੱਡੀਆਂ ਖੜੀਆਂ ਨੇ ਜੀ, ਇਹਨਾਂ ਨੂੰ ਦੂਰ ਕਰ ਲਓ, ਬਾਹਰ ਲੈ ਜਾਓ ਪਾਰਕਿੰਗ ਦੇ ਅੰਦਰ।
ਡਿਊਜ਼ ਫਾਰ ਟਰੈਕਟਰਾਂ ਦੀ ਲੱਗੀ ਹੋਈ ਹੈ।
ਨਹੀਂ ਸਾਡੀ ਮਜਬੂਰੀ ਹੈ ਜੀ ਟੋ ਕਰਾਉਣਾ।
ਟਰੈਕਟਰ ਬਹੁਤ ਕਾਮਯਾਬ ਨੇ।
ਗਰਾਊਂਡ ਦੇ ਅੰਦਰ ਕੋਈ
ਥੋੜਾ ਜਿਹਾ ਪਾਰਟ ਪੱਖੋਂ ਜਿਹੜਾ ਆਪਣੇ ਇਹਨਾਂ ਨੂੰ ਲੈਣ ਤੋਂ ਲੋਕ ਗੁਰੇਜ਼ ਕਰਦੇ ਨੇ। ਆਪਾਂ ਸੁਣੀਏ ਨਾ ਗੱਲ ਵੀ ਇਹਨਾਂ ਦੇ ਵਿੱਚ ਪੰਪ ਨਹੀਂ ਹੁੰਦਾ, ਜਿਹੜਾ ਪੰਪ ਨਹੀਂ ਹੁੰਦਾ। ਆਪਣੇ ਲੋਕ ਇਹਨਾਂ ਤੋਂ ਥੋੜਾ ਪਾਰਟਸ ਪੱਖੋਂ ਲੈਣ ਨੂੰ ਡਰਦੇ ਨੇ। ਚਲਾਈ ਚਲੂਈ ਵੀ ਇਹਨਾਂ ਦੀ ਕਹਿੰਦੇ ਕਾਰ ਵਰਗੀ ਹੈ, ਅਸੀਂ ਤਾਂ ਦੇਖਿਆ ਵੀ ਹੋਇਆ।
ਬਹੁਤ ਸੋਲਿਡ ਟਰੈਕਟਰ ਨੇ, ਪਰ ਆਪਣੇ ਜ਼ਿਆਦਾ ਮਾਰਕੀਟ ਨਹੀਂ ਬਣਾ ਸਕੇ ਇਹ। ਹੋ ਸਕਦਾ ਆਉਣ ਵਾਲੇ ਸਮੇਂ ਜਿਹੜੇ ਵੱਡੇ ਪ੍ਰੋਡਕਟ ਨੇ, ਅਚਾਰ ਵਾਲੀਆਂ ਮਸ਼ੀਨਾਂ ਹੋ ਗਈਆਂ, ਉਹਨਾਂ ਦੇ ਵਿੱਚ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਪੀਟੀਓ ਪਾਵਰ ਪੱਖੋਂ ਬਹੁਤ ਸ਼ਾਨਦਾਰ ਟਰੈਕਟਰ ਨੇ ਇਹ। ਆਉਣ ਵਾਲੇ ਸਮੇਂ 'ਚ ਵੱਡੀ ਮਸ਼ੀਨਰੀ ਤੇ ਇਹਨਾਂ ਤੁਹਾਨੂੰ ਦੇਖਣ ਨੂੰ ਜ਼ਿਆਦਾਤਰ ਇਹ ਟਰੈਕਟਰ ਮਿਲਣਗੇ। ਇਹ ਸੀ ਦੋਸਤੋ ਪੀਡੀਐਫਏ ਹਰਿਆਣਾ ਜਿਹੜਾ ਪੇਵਾ ਦੇ ਵਿੱਚ ਹੋ ਰਿਹਾ, ਇਹਦੀ ਮੋਟੀ ਮੋਟੀ ਕਵਰਿੰਗ। ਸੋ ਡਿਟੇਲ ਦੇ ਵਿੱਚ ਆਪਾਂ ਕਿਸੇ ਵੀ ਪ੍ਰੋਡਕਟ ਬਾਰੇ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਇੱਧਰ ਰਿੰਗ ਆ ਗਿਆ, ਮੁਕਾਬਲੇ ਜਿੱਥੇ ਹੋਣਗੇ। ਜਿਹੜਾ ਉਹ ਪਹਿਲਾਂ ਆਪਾਂ ਤੁਹਾਨੂੰ ਰਿੰਗ ਦਿਖਾਇਆ ਸੀਗਾ, ਉਹ ਦੁੱਧ ਚੁਆਈ ਵਾਲਾ ਰਿੰਗ ਸੀ, ਇਹ ਮੁਕਾਬਲੇ ਵਾਲਾ ਰਿੰਗ ਹੈ। ਸੋ ਆਪਾਂ ਤੁਹਾਨੂੰ ਭਰੇ ਹੋਏ ਰਿੰਗ ਹੀ ਦਿਖਾਵਾਂਗੇ, ਆਪਾਂ ਆਪਣੇ ਦਰਸ਼ਕਾਂ ਦਾ ਟਾਈਮ ਵੇਸਟ ਨਹੀਂ ਕਰਾਉਣਾ। ਜਿਵੇਂ ਵੀਰੇ ਮੁਕਾਬਲੇ ਸ਼ੁਰੂ ਹੁੰਦੇ ਨੇ, ਨੋਟੀਫਿਕੇਸ਼ਨ ਦਾ ਤੁਸੀਂ ਧਿਆਨ ਰੱਖਿਓ।
फार्मर भाई ध्यान दें जी, जो हमारे मुख्य अतिथि हैं श्याम सिंह राणा जी, एग्रीकल्चर मिनिस्टर, थोड़ी देर में हमारे बीच में पहुंच रहे हैं जी।
ਜਦੋਂ ਕਿਤੇ ਮੁਕਾਬਲੇ ਵਧੀਆ ਸ਼ੁਰੂ ਹੋਣਗੇ, ਉਸੇ ਟਾਈਮ ਆਪਾਂ ਤੁਹਾਨੂੰ ਲਾਈਵ ਹੋ ਕੇ ਪੂਰੀ ਇਨਫੋਰਮੇਸ਼ਨ ਦੇਵਾਂਗੇ।
ते ਫਾਰਮਰ ਵੀਰਾਂ ਨੂੰ ਬੇਨਤੀ ਹੈ ਜੀ, मुर्रा अडल्ट झोटे या मिल्क ब्रीड की जो मुर्रा की भैंसें हैं, जिन्होंने मिल्क ब्यूटी में लड़वानी है, वो अगर रेडी है स्टेज के पास ले आए जी बीस मिनट बाद।
ਲਓ ਜੀ,
ये कंपटीशन नहीं है, डिस्प्ले के लिए, मंत्री जी के स्वागत के लिए जी।
ਲਓ ਜੀ, ਸਭ ਤੋਂ ਪਹਿਲਾਂ ਮੰਤਰੀ ਸਾਹਿਬ ਦੇ ਆਉਣ ਦੀਆਂ ਤਿਆਰੀਆਂ ਨੇ, ਵੀਹ ਕੁ ਮਿੰਟਾਂ ਤੱਕ ਕਹਿੰਦੇ ਨੇ ਪਹੁੰਚ ਜਾਣਗੇ।
फार्मर भाई ध्यान दें जी,
ਉਸ ਤੋਂ ਬਾਅਦ ਜਿਹੜੇ ਮੁਕਾਬਲੇ ਸ਼ੁਰੂ ਹੋਣਗੇ ਜੀ।
मुर्रा अडल्ट bull display के लिए स्टेज के पास लेने के लिए रेडी करो जी।
ਸੋ ਓਨੇ ਟਾਈਮ ਲਈ ਵੇਟ ਕਰਿਓ ਵੀਰੇ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। Deep Cheema ਪੀਵੀ ਇਕੱਤੀ ਦੇ ਸਾਨੂੰ ਇਹ ਜਿਹੜੇ ਨੇ ਪੂਰਾ ਪੀਡੀਐਫ ਪੇਵਾ ਦਾ ਜਿਹੜਾ ਮਾਹੌਲ ਘਰੇ ਬੈਠਿਆਂ ਨੂੰ ਦੇਖਣ ਨੂੰ ਮਿਲੂਗਾ, ਹਰ ਇੱਕ ਮੁਕਾਬਲੇ ਦਾ ਰਿਜ਼ਲਟ ਤੇ ਹਰ ਤਰ੍ਹਾਂ ਦੇ ਜਾਨਵਰ। ਧੰਨਵਾਦ ਜੀ।
ਪਤਾ ਲੱਗਦਾ ਅੱਜ ਆਪਾਂ ਨੂੰ।
ਠੀਕ ਹੈ।